ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਚਲੋ, ਸੋਚਣ ਨਾਲ ਸੋਚਣਾ, ਸਾਡੀ ਸੋਚ ਜੋ ਸਾਨੂੰ ਕੁਦਰਤ ਨੇ ਦਿੱਤੀ ਹੈ, ਇਸ ਬਾਰੇ ਆਪਾਂ ਗੱਲ ਕਰਨੀ ਹੈ। ਕਿਹਦਾ ਜ਼ੋਰ ਹੈ ਆਪਣੀ ਸੋਚ ਦੇ ਉੱਤੇ? ਪਰ ਗੱਲ ਇਹ ਆ ਕਿ ਅਸੀਂ ਸੋਚਦੇ ਕੀ ਪਏ ਆ ਤੇ ਅਸੀਂ ਕਰਦੇ ਕੀ ਪਏ ਆ ਤੇ ਅਸੀਂ ਮੰਗਦੇ ਕੀ ਪਏ ਆ ਤੇ ਅਸੀਂ ਜਾ ਕਿੱਧਰ ਨੂੰ ਰਹੇ ਆ। ਇਹ ਸਭ ਕੁਝ ਸਾਡੀ ਸੋਚ ਤੇ ਡਿਪੈਂਡ ਕਰਦਾ ਹੈ। ਇਹ ਤੇ ਗੱਲ ਮੰਨਣ ਵਾਲੀ ਹੈ, ਹੈਨਾ? ਗੱਲ ਇਹ ਆ ਕਿ ਸਾਡੀ ਸੋਚ ਜਿਸ ਤਰ੍ਹਾਂ ਦੀ ਹੈ, ਉਸ ਤਰ੍ਹਾਂ ਦੀ ਸਾਨੂੰ ਕੁਦਰਤ ਨੇ ਦਿੱਤੀ ਹੈ, ਇਹ ਅਸੀਂ ਮੰਨ ਲਿਆ। ਪਰ ਜੇ ਇਹ ਮੰਨ ਲਿਆ ਕਿ ਸਾਹਮਣੇ ਵਾਲਾ ਜੋ ਸੋਚ ਰਿਹਾ ਹੈ, ਜੋ ਕਰ ਰਿਹਾ ਹੈ, ਉਹ ਵੀ ਤੇ ਉਹਨੂੰ ਕੁਦਰਤ ਨੇ ਹੀ ਦਿੱਤਾ ਹੈ, ਤੇ ਫਿਰ ਅਸੀਂ ਦੂਸਰੇ ਨੂੰ ਬਦਲਣ ਦੀ ਕੋਸ਼ਿਸ਼ ਕਿਉਂ ਕਰਦੇ ਹਾਂ? ਆਪਣੀ ਸੋਚ ਦੂਜੇ ਤੇ ਕਿਉਂ ਥੋਪਦੇ ਹਾਂ? ਮੈਂ ਇੱਕ ਗੱਲ ਪੜ੍ਹੀ ਸੀ, ਤੁਹਾਨੂੰ ਦੱਸਦੀ ਹਾਂ। ਗੱਲ ਹੈ ਵੀ ਬੜੀ ਬੜੀ ਵਧੀਆ। ਉਹ ਇਹ ਆ ਕਿ ਕੁਦਰਤ, ਪਰਮਾਤਮਾ ਜਿਹਨੂੰ ਆਪਾਂ ਕਹਿੰਦੇ ਹਾਂ, ਇਹਨੇ ਇੱਕ ਸੋਚ ਅਨੁਸਾਰ ਤੁਸੀਂ ਜੋ ਸੋਚ ਰਹੇ ਹੋ ਕਿ ਦੂਸਰਾ ਮੇਰੇ ਬਾਰੇ ਕੀ ਸੋਚ ਰਿਹਾ ਹੈ, ਇਹ ਵੀ ਤੁਸੀਂ ਹੀ ਸੋਚ ਰਹੇ ਹੋ। ਮੈਂ ਜੋ ਕਰ ਰਹੀ ਹਾਂ ਜਾਂ ਕਰ ਰਹੇ ਹਾਂ, ਦੂਸਰਾ ਇਸ ਬਾਰੇ ਕੀ ਕਹੇਗਾ, ਕੀ ਵਿਚਾਰ ਰੱਖਦਾ ਹੈ, ਕੀ ਸੋਚਦਾ ਹੈ ਜਾਂ ਕੀ ਸੋਚਦੀ ਹੈ ਜਾਂ ਜੋ ਵੀ ਹੈ, ਜਾਂ ਕੀ ਕਰ ਸਕਦੇ ਆ, ਕਹਿ ਸਕਦੇ ਆ ਜਾਂ ਜੋ ਕਰ ਰਹੇ ਆ, ਇਹ ਵੀ ਅਸੀਂ ਆਪਣੇ ਦਿਮਾਗ ਦੇ ਵਿੱਚ ਉਸ ਤਰ੍ਹਾਂ ਦੀ ਪਲੈਨਿੰਗ ਬਣਾਉਂਦੇ ਆ। ਕਿਉਂ ਬਈ? ਤੁਸੀਂ ਜੋ ਸੋਚ ਰਹੇ ਹੋ ਉਹਦੇ ਲਈ ਤੇ ਜ਼ਿੰਮੇਵਾਰ ਤੁਸੀਂ ਹੋ, ਕਿਉਂਕਿ ਸਾਡੀ ਆਪਣੀ ਸੋਚ ਹੈ, ਆਪਣਾ ਕੰਮ ਹੈ, ਸਾਡਾ ਕਰਮ ਹੈ। ਪਰ ਦੂਸਰਾ ਕੀ ਸੋਚ ਰਿਹਾ, ਕਿ ਇਹ ਤੁਹਾਡਾ ਕੰਮ ਹੈ? ਉਹਨੂੰ ਕਰਨ ਦੋ ਜੋ ਮਰਜ਼ੀ। ਉਹ ਤੁਹਾਡੇ ਮੁਤਾਬਕ ਨਹੀਂ ਚੱਲ ਸਕਦਾ, ਉਹ ਤੁਹਾਡੇ ਮੁਤਾਬਕ ਨਹੀਂ ਸੋਚ ਸਕਦਾ। ਜਿੱਦਾਂ ਤੁਸੀਂ ਸੋਚ ਰਹੇ ਹੋ ਤੁਹਾਡੀ ਸੋਚ ਹੈ, ਜੋ ਉਹ ਸੋਚ ਰਹੇ ਹੋ ਉਹਨਾਂ ਦੀ ਸੋਚ। ਦੂਜੇ ਦੀ ਸੋਚ ਮੁਤਾਬਕ ਆਪਣੇ ਆਪ ਨੂੰ ਬਦਲਣਾ ਤੇ ਚੱਲਣਾ ਬੰਦ ਕਰ ਦਿਓ। ਕਿਉਂ? ਕਿਉਂ? ਇਹ ਮੇਨ ਕੁਐਸਚਨ ਹੈ, ਕਿਉਂ? ਅਸੀਂ ਬੜੀ ਜਲਦੀ ਗੁਲਾਮ ਬਣ ਜਾਂਦੇ ਹਾਂ ਦੂਜੇ ਦੀ ਸੋਚ ਦੇ। ਛੱਡ ਪਰੇ, ਆਹ ਨਹੀਂ ਕਰਨਾ, ਉਹ ਕੀ ਕਹੂਗਾ, ਉਹ ਕੀ ਕਹਿਣਗੇ, ਇਹਨੇ ਕੀ ਕਰਨਾ ਹੈ, ਲੈ ਜੇ ਮੈਂ ਆਹ ਕੰਮ ਕੀਤਾ ਤਾਂ ਲੋਕ ਕਹਿਣਗੇ ਆਹ ਕੰਮ ਕਰਦੇ ਆ। ਬਾਹਰ ਪਤਾ ਲੋਕ ਕਿਉਂ ਭੱਜਦੇ ਆ? ਕਿਉਂਕਿ ਬਾਹਰ ਕੋਈ ਕਿਸੇ ਦੇ ਕੰਮ ਨੂੰ ਕਿਸੇ ਨਿਗਾਹ ਨਾਲ ਨਹੀਂ ਦੇਖਦਾ। ਤੇ ਸਾਡੇ ਇੱਥੇ ਅਸੀਂ ਤੇ ਹੁੰਨੇ ਆ ਜੀ ਸ਼ਾਹੂਕਾਰ, ਅਸੀਂ ਆਹ ਕੰਮ ਨਹੀਂ ਕਰਨਾ। ਬਾਈ ਕੰਮ ਕੋਈ ਮਾੜਾ ਚੰਗਾ ਨਹੀਂ, ਇਹ ਸਾਰੇ ਜਾਣਦੇ ਆ, ਕਹਿੰਦਾ ਹਰ ਕੋਈ ਆ, ਕਹਿੰਦਾ ਹਰ ਕੋਈ ਹੈ, ਪਰ ਦੂਜਾ ਕੀ ਕਹੂਗਾ, ਇਹ ਸਵਾਲ ਸਾਡੇ ਦਿਮਾਗ 'ਚ ਸਭ ਤੋਂ ਪਹਿਲਾਂ ਆਉਂਦਾ ਏ। ਅਸੀਂ ਚੱਲਦੇ ਵੀ ਇਸੇ ਤਰੀਕੇ ਨਾਲ ਆ ਕਿ ਆਹ ਕਰ ਰਹੇ ਆ ਤਾਂ ਅਗਲਾ ਕਹੂ ਲੈ ਆ। ਹੁਣ ਕੋਈ ਦੁਕਾਨਦਾਰੀ ਖੋਲ੍ਹ ਕੇ ਮੰਨ ਲਓ ਕਿ ਕਿਸੇ ਨੂੰ ਇੰਟਰਸਟ ਹੈ ਕਿ ਮੈਂ ਆਹ ਚੀਜ਼ ਦੇ ਵਿੱਚ ਆਹ ਚੀਜ਼ ਕਰ ਸਕਦੀ ਹਾਂ, ਆਹ ਕਰ ਲੈ ਦੱਸ, ਉਹ ਕੀ ਕਹਿਣਗੇ ਕਿ ਆਹ ਕੰਮ ਕਰਦੇ ਆ, ਇਹ ਕਹਿਣਗੇ ਇੱਦਾਂ ਕਰਦੇ ਆ, ਉਹਨਾਂ ਨੇ ਕਹਿਣਾ ਹੁਣ ਆਹੀ ਰਹਿ ਗਿਆ ਸੀ ਕਰਨ ਨੂੰ। ਮਤਲਬ ਕਿ ਦੂਜੇ ਦੀ ਸੋਚ ਸਾਡੇ ਕੰਮ ਤੇ ਸਾਡੇ ਕਰਮ 'ਚ ਅੜਚਣ ਬਣ ਜਾਂਦੀ ਹੈ, ਜੋ ਕਿ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨੇ ਜੋ ਸੋਚਣਾ ਹੈ ਉਹ ਸੋਚ ਉਸਨੂੰ ਕੁਦਰਤ ਨੇ ਦਿੱਤੀ ਹੈ, ਤੇ ਤੁਸੀਂ ਜੋ ਕਰਨਾ ਤੇ ਸੋਚਣਾ ਉਹ ਤੁਹਾਡਾ ਕਰਮ ਬਣਨਾ ਹੈ।
ਉਹ ਤੁਹਾਡਾ ਕਰਮ ਬਣਨਾ ਏ ਜੋ ਤੁਸੀਂ ਕਰ ਰਹੇ ਹੋ, ਇਹ ਤੁਹਾਡਾ ਕਰਮ ਹੈ। ਜੋ ਤੁਸੀਂ ਸੋਚ ਰਹੇ ਹੋ ਤੁਹਾਡੀ ਕੁਦਰਤ ਨੇ ਦਿੱਤੇ, ਤੁਹਾਡੇ ਸਟਾਰ ਨੇ, ਤੁਸੀਂ ਉਸ ਤੋਂ ਅੱਗੇ ਪਿੱਛੇ ਇੱਧਰ ਉੱਧਰ ਭੱਜ ਹੀ ਨਹੀਂ ਸਕਦੇ। ਤਾਂ ਕੀ ਹੈ, ਸਿਰਫ ਆਪਣਾ ਆਪਣੀ ਸੋਚ ਤੇ ਆਪਣਾ ਪ੍ਰਭਾਵ ਤੇ ਆਪਣੇ ਦਿਮਾਗ ਤੇ ਸਿਰਫ ਆਪਣੇ ਲਈ ਬਰਡਨ ਪਾਓ। ਦੂਜਾ ਅਗਰ ਸਾਡੇ ਲਈ ਗਲਤ ਕਰ ਗਿਆ ਤਾਂ ਇਹ ਸਾਡੇ ਹੀ ਕਰਮ 'ਚ ਧੋਖਾ ਲਿਖਿਆ ਹੋਣਾ ਜੋ ਦੂਜਾ ਸਾਨੂੰ ਦੇ ਗਿਆ। ਦੂਜੇ ਦਾ ਸਿਆਪਾ ਕਰਨਾ ਬੰਦ ਕਰ ਦਿਓ ਜਿਹਨੇ ਤੁਹਾਨੂੰ ਧੋਖਾ ਦਿੱਤਾ ਹੈ, ਕੋਈ ਫਾਇਦਾ ਹੀ ਨਹੀਂ ਹੈ। ਕਿਉਂਕਿ ਜੇ ਅਸੀਂ ਆਪਣੇ ਦਿਮਾਗ ਵਿੱਚ ਉਹਦੇ ਪ੍ਰਤੀ ਜਿਸ ਤਰ੍ਹਾਂ ਦੀ ਸੋਚ ਰੱਖਾਂਗੇ ਤਾਂ ਉਹ ਤਾਂ ਸਾਡੇ 'ਚ ਆਣਾ, ਅਗਲੇ ਦਾ ਕੀ ਗਿਆ। ਮਨ ਸਾਡਾ ਖਰਾਬ, ਦਿਮਾਗ ਖਰਾਬ, ਸਾਡਾ ਖਰਾਬ, ਜ਼ੁਬਾਨ ਸਾਡੀ ਖਰਾਬ, ਉਦਾਸ ਅਸੀਂ, ਸਾਡੇ ਨਾਲ ਧੋਖਾ ਹੋ ਗਿਆ, ਪਰੇਸ਼ਾਨ ਅਸੀਂ, ਦਵਾਈਆਂ ਅਸੀਂ ਲੈ ਰਹੇ ਹਾਂ, ਹਸਪੀਟਲਾਂ ਦੇ ਚੱਕਰ ਅਸੀਂ, ਮੇਰੇ ਨਾਲ ਜੀ ਆਹ ਹੋ ਗਿਆ, ਮੇਰੇ ਨਾਲ ਜੀ ਆਹ ਹੋ ਗਿਆ, ਹੋ ਗਿਆ, ਛੱਡੋ। ਇਹ ਨਹੀਂ ਕਿਹਨੇ ਕੀਤਾ ਹੈ ਮਾਇਨੇ ਨਹੀਂ ਰੱਖਦਾ, ਕਿਉਂਕਿ ਉਹ ਉਹਦਾ ਕਰਮ ਸੀ। ਸਾਡਾ ਕਰਮ ਕੀ ਹੈ? ਉਸ ਧੋਖੇ ਚੋਂ ਜਿੰਨੀ ਜਲਦੀ ਹੋ ਜਾ ਸਕੇ ਆਪਣੇ ਆਪ ਨੂੰ ਬਾਹਰ ਕੱਢੋ। ਠੀਕ ਹੈ, ਓਕੇ ਹੈ, ਦੁਨੀਆਦਾਰੀ ਹੈ ਬਈ, ਜੇ ਜੀਵਤ ਹਾਂ, ਸਾਹ ਲੈ ਰਹੇ ਹਾਂ, ਦੁਨੀਆਦਾਰੀ 'ਚ ਚੱਲ ਰਹੇ ਨੇ, ਤਾਂ ਜੋ ਦੁਨੀਆ 'ਚ ਹੋ ਰਿਹਾ ਉਹੀ ਹੋਏਗਾ। ਕੀ ਅਲੱਗ ਹੋ ਗਿਆ ਸਾਡੇ ਨਾਲ, ਕਿਉਂ ਡਿਪਰੈਸ਼ਨ 'ਚ? ਗੱਲ ਸੋਚਦੀ ਹੈ ਨਾ ਫੇਰ ਉਹੀ। ਕੁਛ ਲੋਕ ਆਉਂਦੇ ਆ ਪਰੇਸ਼ਾਨ, ਪਤਾ ਕਿਸ ਗੱਲ ਤੋਂ? ਲੈ ਦੱਸ ਜੇ ਐਂ ਸੀ ਤਾਂ ਫਿਰ ਐਂ ਦੱਸ ਭਲਾ ਇੱਦਾਂ ਹੋ ਗਿਆ, ਦੱਸੋ ਫਿਰ ਅਸੀਂ ਕੀ ਕਰਦੇ, ਫਿਰ ਐਂ ਹੋ ਗਿਆ, ਫਿਰ ਉਹਨਾਂ ਨੇ ਇੱਦਾਂ ਕਹਿ ਤਾ, ਇਹਦੇ ਦਿਮਾਗ 'ਤੇ ਐਂ ਹੋ ਗਿਆ, ਸਾਡੇ ਨਾਲ ਕੋਈ ਆਹ ਕਰ ਗਿਆ ਸਾਡੇ ਨਾਲ। ਮੈਂ ਨਾ ਬਹੁਤੇ ਲੋਕ ਦੇਖੇ ਆ, ਬਹੁਤੇ ਆਪਣੀਆਂ ਪਰੇਸ਼ਾਨੀਆਂ ਤੋਂ ਪਰੇਸ਼ਾਨ ਨਹੀਂ ਗੇ, ਸਾਡੇ ਨਾਲ ਕਿਸੇ ਨੇ ਕੀ ਕੀਤਾ ਇਹਦੇ ਤੋਂ ਬੜੇ ਪਰੇਸ਼ਾਨ। ਬਈ ਓਕੇ ਠੀਕ ਹੈ, ਉਹ ਉਹਦਾ ਕਰਮ ਸੀ, ਉਹ ਕਰ ਗਿਆ, ਆਪੇ ਉਹ ਭੁਗਤਣਗੇ ਭੁਗਤਣਗੇ, ਇਹ ਗੱਲ ਸੱਚਾਈ ਆ। ਜਿਸ ਤਰ੍ਹਾਂ ਦੇ ਤੁਸੀਂ ਕਰਮ ਕਰ ਰਹੇ ਹੋ, ਆਪਣੇ ਅੱਗੇ ਬੀਜ ਸਿੱਟਦੇ ਜਾ ਰਹੇ ਹੋ ਤੁਸੀਂ, ਉਹ ਉੱਗਣਾ ਹੀ ਉੱਗਣਾ ਹੈ, ਉਹ ਉੱਗਣਾ ਹੀ ਹੈ ਜੀ, ਉਹ ਵੱਢਣਾ ਹੀ ਪੈਣਾ ਹੈ। ਤੇ ਇਹ ਵੀ ਸੱਚ ਜਾਣੋ, ਕੋਈ ਸਵਰਗ ਨਰਕ ਨਹੀਂ ਹੈ, ਇੱਥੇ ਹੀ ਵੱਢਣਾ ਪੈਣਾ, ਇੱਥੇ ਹੀ। ਤੇ ਠੀਕ ਹੈ, ਜੋ ਕਰੇਗਾ, ਜੋ ਬੀਜ ਰਿਹਾ ਆਪੇ ਵੱਢੇਗਾ, ਹਨਾ। ਅਸੀਂ ਉਹਨੂੰ ਪਾਣੀ ਲਾਉਣ ਦਾ ਕੰਮ ਕਿਉਂ ਕਰਦੇ ਪਏ ਹਾਂ? ਅਸੀਂ ਉਹਨੂੰ ਕਿਉਂ ਪਾਣੀ ਲਾ ਰਹੇ ਹਾਂ ਜੋ ਉਸਨੇ ਗਲਤ ਕਰਮ ਕੀਤਾ ਹੈ ਕਿ ਬਾਈ ਪਾਣੀ ਲਾਓ? ਨਾ ਨਾ ਅਸੀਂ ਆਪਣੀ ਖਰਾਬ ਕਰੋ ਸਟਾਰ ਤੇ ਨਾ ਦੂਜੇ ਦੇ ਖਰਾਬ। ਇਹ ਸਿੱਖਿਆ ਨਹੀਂ ਹੈ ਅਸਲ ਦੇ ਵਿੱਚ। ਜੋ ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਕਹਿੰਦੇ ਬਾਣੀ ਤੇ ਪਾਣੀ, ਬਾਣੀ ਤੇ ਪਾਣੀ ਦੋਨਾਂ ਦੀ ਦੋਨਾਂ 'ਚ ਹੀ ਆਪਣੀ ਛਵੀ ਨਜ਼ਰ ਆਉਂਦੀ ਹੈ, ਮਤਲਬ ਆਪਣਾ ਚਿਹਰਾ ਨਜ਼ਰ ਆਉਂਦਾ। ਪਾਣੀ ਸਾਫ਼ ਹੋਵੇ ਨਾ ਤੇ ਚਿਹਰਾ ਨਜ਼ਰ ਆਉਂਦਾ। ਬਾਣੀ ਜਿਹੜੀ ਹੈ ਨਾ, ਇਹ ਵੀ ਸਾਫ਼ ਹੋਵੇ ਨਾ ਤੇ ਤੁਹਾਡਾ ਚਰਿੱਤਰ ਤੇ ਤੁਹਾਡਾ ਜੋ ਆਪਣਾ ਤੁਹਾਡਾ ਅਸਤਿਤਵ ਹੈ ਉਹ ਨਜ਼ਰ ਆਉਂਦਾ ਹੈ। ਕਿਉਂ? ਕਿਉਂਕਿ ਜਿੰਨੇ ਜ਼ਿਆਦਾ ਅਸੀਂ ਅੰਦਰੋਂ ਸ਼ਾਂਤ ਆ, ਓਨਾ ਹੀ ਸਾਡਾ ਬਾਣੀ ਦੇ ਵਿੱਚ, ਆਪਣੀ ਜ਼ੁਬਾਨ ਦੇ ਵਿੱਚ ਰਸ ਹੁੰਦਾ ਹੈ। ਜਿੰਨੇ ਅੱਕੇ ਹੋਏ ਆ ਓਨਾ ਹੀ। ਤੁਸੀਂ ਦੇਖੋ ਕਈ ਵਾਰੀ ਨਾ ਕੋਈ ਗੱਲਬਾਤ ਹੁੰਦੀ ਨਹੀਂ, ਗੱਲ ਖੁਸ਼ੀ ਦੀ ਹੁੰਦੀ ਹੈ ਤੇ ਤਿਊੜੀ ਪਾ ਕੇ ਫਿਰ ਵੀ ਗੱਲ ਕੀਤੀ ਜਾਂਦੀ ਹੈ, ਅੱਛਾ ਲੈ, ਅੱਛਾ ਲੈ, ਮਤਲਬ ਉਹ ਚੀਜ਼ ਨੂੰ ਵੀ ਟੈਨਸ਼ਨ 'ਚ ਲੈਣਾ ਹੈ।
ਗੱਲ ਇਹ ਆ ਕਿਉਂਕਿ ਜੋ ਸਾਡੇ ਅੰਦਰ ਹੈ ਅਸੀਂ ਦੂਸਰੇ ਨੂੰ ਉਹੀ ਦੇ ਰਹੇ ਹਾਂ, ਤੇ ਕੀ ਜ਼ਰੂਰਤ ਪਈ ਹੈ ਸਾਨੂੰ, ਕੀ ਜ਼ਰੂਰਤ ਪਈ ਹੈ ਸਾਨੂੰ ਆਪਣੀਆਂ ਪਰੇਸ਼ਾਨੀਆਂ ਨੂੰ ਉਹੀ ਗੱਲ ਖਾਦ ਪਾਉਣ ਦੀ, ਹੈ ਨਾ, ਖਾਦ ਪਾਉਣ ਦੀ, ਦੂਜੇ ਨੂੰ ਦੇਣ ਦੀ, ਐਡਵਾਈਸ ਕਰਨ ਦੀ ਕੋਈ ਲੋੜ ਨਹੀਂ ਹੈ। ਜੋ ਤੁਹਾਨੂੰ ਕੋਈ ਤੁਹਾਡੇ ਕੋਲ ਸਲਾਹ ਲੈ ਰਿਹਾ, ਤੁਹਾਡੇ ਨਾਲ ਗੱਲ ਕਰ ਰਿਹਾ, ਤਾਂ ਉਹ ਠੀਕ ਹੈ, ਓਕੇ ਆ, ਸਲਾਹ ਲਓ, ਸਲਾਹ ਦਿਓ, ਠੀਕ। ਕੋਈ ਨਹੀਂ ਲੈ ਰਿਹਾ ਤੇ ਸਤਿ ਸ੍ਰੀ ਅਕਾਲ ਤਾਂ ਹੈਗੀ ਹੋਈ ਹੈ ਨਾ, ਠੀਕ ਹੈ ਬਾਈ, ਤੇਰੇ ਨਾਲ ਥੋੜ੍ਹਾ ਆਏ ਆ, ਤੇਰੇ ਨਾਲ ਥੋੜ੍ਹਾ ਜਾਣਾ ਏ, ਕਿਉਂ ਆਪਣੇ ਆਪ ਨੂੰ ਅਸੀਂ ਦੂਜੇ ਦੇ ਮੋਢੇ ਉੱਤੇ ਸੁੱਟਿਆ ਹੋਇਆ? ਨਹੀਂ ਲੋੜ ਸੁੱਟਣ ਦੀ ਜੀ। ਕਦੇ ਹਿੰਮਤ ਕਰਕੇ ਦੇਖੋ, ਕਦੇ ਹਿੰਮਤ ਕਰਕੇ ਦੇਖੋ, ਸੱਚ ਜਾਣੋ ਬੜੀ ਬੜੀ ਖੁਸ਼ੀ ਤਾਂ ਹੁੰਦੀ ਹੈ ਤੇ ਨਾਲ ਇਹ ਵੀ ਹੁੰਦਾ ਕਿ ਕੌਨਫੀਡੈਂਸ ਕਿੰਨਾ ਵੱਧਦਾ ਹੈ, ਵਾਓ, ਆਪਣੇ ਲਈ ਜੀਓ, ਖੁਸ਼ ਹੋਈਏ। ਗੱਲ ਇੱਕ ਹੋਰ ਮੈਂ ਜ਼ਰੂਰ ਸ਼ੇਅਰ ਕਰਨੀ ਆ। ਇੱਕ ਨਾ ਸਾਡੇ ਸਾਰਿਆਂ ਦੇ ਦਿਮਾਗ 'ਚ ਇੱਕ ਬੜੀ ਗੱਲ ਹੁੰਦੀ ਆ ਕਿ ਉਮਰ ਹੋ ਗਈ, ਉਮਰ ਹੋ ਗਈ, ਉਮਰ ਹੋ ਗਈ। ਜਿਸ ਤਰ੍ਹਾਂ ਦੀ ਜਿੰਨੀ ਉਮਰ ਹੈ ਨਾ, ਉਸ ਮੁਤਾਬਕ ਆਪਣੇ ਆਪ ਨੂੰ ਖੁੱਲ੍ਹ ਦਿਓ, ਉੱਡੋ ਅਸਮਾਨ 'ਚ। ਅਸਮਾਨ 'ਚ ਮਤਲਬ ਇਹ ਨਹੀਂ ਹੈ ਕਿ ਹੁਣ ਅਸੀਂ ਕਿਸੇ ਨੂੰ ਬੰਦੇ ਨੂੰ ਬੰਦਾ ਨਹੀਂ ਸਮਝਣਾ। ਅਸਮਾਨ 'ਚ ਮਤਲਬ ਜਿੰਨਾ ਕੁ ਹੈ, ਜਿੰਨੀ ਕੁ ਮੁੱਠੀ ਹੈ ਨਾ, ਜਿੰਨਾ ਕੁ ਮੁੱਠੀ 'ਚ ਹੈ, ਉਹਨੂੰ ਖੁੱਲ੍ਹ ਕੇ ਜੀਓ, ਉਸਨੂੰ ਇੰਜੋਏ ਕਰੋ, ਘੁੰਮੋ ਫਿਰੋ, ਦੁਨੀਆ ਦੇਖਣ ਵਾਲੀ ਹੈ ਦੇਖੋ, ਜਿੰਨੀ ਕੁ ਕੁਦਰਤ, ਜਿੰਨਾ ਕੁ ਜਾ ਸਕਦੇ ਹੋ। ਘਰੋਂ ਨਿਕਲਣਾ ਸ਼ੁਰੂ ਕਰੋ। ਚਾਰ ਦੀਵਾਰੀ ਦੇ ਅੰਦਰ, ਚਾਰ ਦੀਵਾਰੀ ਦੇ ਅੰਦਰ ਆਪਣੇ ਆਪ ਨੂੰ ਬੰਦ ਕਰਨਾ ਬੰਦ ਕਰ ਦਿਓ। ਮੋਬਾਇਲ 'ਚੋਂ ਕੁਝ ਨਹੀਂ ਨਿਕਲਣਾ, ਕਲੀਅਰ ਗੱਲ ਹੈ, ਹੈ ਨਾ? ਤਾਂ ਇਹ ਸਮਝਦਾਰੀ ਨਾਲ ਚੱਲਣਾ। ਓਕੇ ਆ, ਇੱਕ ਮਿੰਟ ਮੈਂ ਚਾਰਜਰ ਲਗਾ ਲਾਂ। ਤੇ ਚਲੋ ਆਪਾਂ ਗੱਲ ਕਰਾਂਗੇ ਅੱਜ ਅਠਾਰਾਂ ਤਰੀਕ ਦੀ। ਅੱਜ ਅਠਾਰਾਂ ਤਰੀਕ ਹੈ, ਸ਼ਨੀਵਾਰ ਦਾ ਦਿਨ ਹੈ, ਪੂਰਬ ਫਾਲਗੁਨੀ ਨਕਸ਼ਤਰ ਹੈ ਔਰ ਚੰਦਰਮਾ ਜੋ ਹੈ ਸਿੰਘ ਰਾਸ਼ੀ ਵਿੱਚ ਹੀ ਬਣਿਆ ਹੋਇਆ ਹੈ ਤੇ ਸਿੰਘ ਰਾਸ਼ੀ ਵਿੱਚ ਚੰਦਰਮਾ ਪੂਰਾ ਦਿਨ ਰਹੇਗਾ। ਰਾਤ ਨੂੰ ਨੌ ਵੱਜ ਕੇ ਇੱਕੀ ਮਿੰਟ ਤੇ ਰਾਸ਼ੀ ਪਰਿਵਰਤਨ ਕਰਕੇ ਚਲਾ ਜਾਏਗਾ ਅਗਲੀ ਰਾਸ਼ੀ ਵਿੱਚ। ਅਗਲੀ ਰਾਸ਼ੀ ਯਾਨੀ ਕਿ ਸਿੰਘ ਰਾਸ਼ੀ ਚੋਂ ਨਿਕਲ ਕੇ ਕੰਨਿਆ ਰਾਸ਼ੀ, ਤੇ ਕੰਨਿਆ ਰਾਸ਼ੀ ਵਿੱਚ ਜੋ ਹੈ ਚੰਦਰ ਕੇਤੂ ਦਾ ਗ੍ਰਹਿਣ ਯੋਗ ਬਣੇਗਾ। ਇਸ ਦਾ ਪ੍ਰਭਾਵ ਆਪਾਂ ਜਾਣਾਂਗੇ। ਨਾਲ ਹੀ ਸਿਤਾਰਿਆਂ ਦੇ ਮੁਤਾਬਕ ਅੱਜ ਦੇ ਦਿਨ ਰਾਹੂ ਕਾਲ ਦਾ ਟਾਈਮ ਰਹਿਣ ਵਾਲਾ ਹੈ ਨੌ, ਸ਼ਨੀਵਾਰ ਵਾਲੇ ਦਿਨ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ, ਠੀਕ ਹੈ। ਸਿਤਾਰਿਆਂ ਨੂੰ ਸਹੀ ਕਰਨਾ, ਗ੍ਰਹਿਾਂ ਨੂੰ ਸਹੀ ਕਰਨਾ, ਗ੍ਰਹਿਾਂ ਦੇ ਮੁਤਾਬਕ ਚੱਲਣਾ ਸਿਰਫ ਤੇ ਸਿਰਫ ਤੁਹਾਡੇ ਆਪਣੇ ਹੱਥ ਵਿੱਚ ਹੈ। ਅੱਜ ਦੇ ਦਿਨ ਯਾਨੀ ਕਿ ਦੇਖਿਆ ਜਾਵੇ ਤਾਂ ਅਠਾਰਾਂ ਜਨਵਰੀ ਵਾਲੇ ਦਿਨ, ਸ਼ਨੀਵਾਰ ਵਾਲੇ ਦਿਨ, ਇੱਕ ਮਿੰਟ ਡੇਟ ਵੀ ਭਰ ਲਾਂ, ਜੋ ਨਕਸ਼ਤਰ ਹੈ ਉਹ ਚੱਲੇਗਾ ਜੀ ਪੂਰਬ ਫਾਲਗੁਨੀ ਨਕਸ਼ਤਰ। ਪੰਚਮੀ ਤਿਥੀ ਹੈ ਅੱਜ। ਪੰਚਮੀ ਤਿਥੀ ਤਕਰੀਬਨ ਤੜਕੇ ਤੱਕ ਚੱਲਣੀ ਹੈ, ਤਾਂ ਪੰਚਮੀ ਤਿਥੀ ਦਾ ਪੱਖ ਹੈ ਅੱਜ। ਔਰ ਪੰਚਮੀ ਤਿਥੀ ਤੇ ਪੂਰਬ ਫਾਲਗੁਨੀ ਨਕਸ਼ਤਰ ਵਿੱਚ ਚੰਦਰਮਾ ਰਵੇਗਾ ਸਿੰਘ ਰਾਸ਼ੀ ਵਿੱਚ ਰਾਤ ਤੱਕ ਔਰ ਸ਼ੋਭਨਯੋਗ ਰਹੇਗਾ। ਤੇ ਜੋ ਚੰਦਰਮਾ ਪੂਰਬ ਫਾਲਗੁਨੀ ਨਕਸ਼ਤਰ, ਮਤਲਬ ਸ਼ੁੱਕਰ ਦਾ ਨਕਸ਼ਤਰ ਹੈ। ਕਈ ਵਾਰੀ ਉੱਤਰਾ ਫਾਲਗੁਨੀ ਤੇ ਪੂਰਬ ਫਾਲਗੁਨੀ ਵਿੱਚ ਨਕਸ਼ਤਰ ਦਾ ਥੋੜਾ ਚੇਂਜ ਹੁੰਦਾ। ਚਲੋ ਬੜੇ ਧਿਆਨ ਨਾਲ ਸੁਣਦੇ ਹੋ ਤੁਸੀਂ, ਜੇ ਕੋਈ ਗਲਤੀ ਫੜਦੇ ਹੋ ਤਾਂ ਮੈਨੂੰ ਤਾਂ ਤਕਰੀਬਨ ਖੁਸ਼ੀ ਹੁੰਦੀ ਹੈ ਕਿ ਚਲੋ ਬੜੇ ਵਧੀਆ ਇੰਟਰਸਟ ਨਾਲ ਸੁਣਦੇ ਆ ਤੇ ਲੌਜਿਕ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰਦੇ ਆ, ਹਨਾ। ਮੰਗਲ ਵਕਰੀ ਚੱਲ ਰਿਹਾ ਹੈ ਤੇ ਜੋ ਗੁਰੂ ਹੈ ਇਹ ਵੀ ਵਕਰੀ ਚੱਲਦਾ ਪਿਆ ਹੈ ਤੇ ਰਾਹੂ ਕੇਤੂ ਵਕਰੀ ਹੁੰਦੇ ਆ, ਤੁਸੀਂ ਜਾਣਦੇ ਹੋ, ਹਨਾ। ਚਲੋ ਜਾਣਦੇ ਹਾਂ ਆਪਾਂ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਦਿਨ ਨੂੰ ਬੈਸਟ ਬਣਾਉਣ ਦਾ ਵਧੀਆ ਵਧੀਆ ਤਰੀਕਾ ਤੇ ਵਧੀਆ ਅਸੀਂ ਦਿਨ ਨੂੰ ਕੱਢਣਾ ਇਸੇ ਤਰ੍ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ, ਪੰਜਵੇਂ ਚੰਦਰਮਾ ਰਾਤ ਤੱਕ ਰਹਿਣ ਵਾਲਾ ਹੈ। ਸ਼ੁੱਕਰ ਦਾ ਨਕਸ਼ਤਰ ਹੈ, ਸ਼ੁੱਕਰ ਧਨ ਦਾ ਕਾਰਕ ਹੈ। ਧਨ ਲਈ, ਬਿਜ਼ਨਸ ਲਈ ਅੱਜ ਦਾ ਦਿਨ ਤੁਹਾਡਾ ਠੀਕ ਜਾਣ ਵਾਲਾ ਹੈ। ਆਪਣੇ ਆਪ ਨੂੰ ਸਜਾਉਣ ਲਈ ਕੌਨਫੀਡੈਂਸ ਵਧੇਗਾ। ਕਿਤੇ ਜਗ੍ਹਾ ਤੇ ਬੁਕਿੰਗ ਕਰਨ ਲਈ, ਕੋਈ ਯਾਤਰਾ ਲਈ ਤੁਹਾਡੀ ਜੋ ਪਲੈਨਿੰਗ ਚੱਲਦੀ ਪਈ ਉਹਦੇ ਲਈ ਵੀ ਸਿਤਾਰੇ ਤੁਹਾਡੇ ਅੱਛੇ ਚੱਲਦੇ ਪਏ ਆ। ਮੰਗਲ ਜੋ ਹੈ ਉਹ ਵੀ ਆਪਾਂ ਤੁਹਾਨੂੰ ਦੱਸਿਆ ਨਾ ਜਿੱਦਾਂ ਵਕਰੀ ਚੱਲਦਾ ਪਿਆ, ਤਾਂ ਥੋੜ੍ਹਾ ਜਿਹਾ ਆਪਣੀ ਸੋਚ ਨੂੰ ਸਿੱਧਾ ਕਰਕੇ ਸਭ ਦੇ ਬਾਰੇ ਕੁਝ ਆਪਣੇ ਮਨ ਚੋਂ ਨੈਗੇਟਿਵ ਪੁਆਇੰਟ ਕਰਕੇ ਕੱਢ ਕੇ ਅੱਗੇ ਵਧੋਗੇ ਤਾਂ ਰਿਸ਼ਤਿਆਂ ਵਿੱਚ ਮਜ਼ਬੂਤੀ ਆਏਗੀ। ਟੌਰਸ ਵ੍ਰਿਖ ਰਾਸ਼ੀ ਦੀ ਗੱਲ ਕਰਦੇ ਹਾਂ। ਵ੍ਰਿਖ ਰਾਸ਼ੀ ਵਾਲਿਆਂ ਦੇ ਬੁੱਧ ਹਜੇ ਅੱਠਵੇਂ ਸਥਾਨ ਵਿੱਚ ਹੀ ਹੈ, ਥੋੜ੍ਹੇ ਦਿਨ ਹੋਰ ਹੈ ਤੇ ਉਦੋਂ ਤੱਕ ਆਪਣੀ ਪੇਟ ਸੰਬੰਧੀ, ਆਪਣੀਆਂ ਅੰਦਰੂਨੀ ਮਸਲਸ ਸੰਬੰਧੀ ਪਰੇਸ਼ਾਨੀ ਜੋ ਤੁਹਾਨੂੰ ਆ ਰਹੀ ਹੈ ਉਹਨੂੰ ਦੂਰ ਕਰਨ ਦੇ ਲਈ ਕੀ ਕਰਨਾ, ਬੱਚਿਆਂ ਨੂੰ ਫਲ ਦੇ ਦੇਣੇ ਆ ਜਾਂ ਹਰੀਆਂ ਸਬਜ਼ੀਆਂ ਲੰਗਰ 'ਚ ਦੇ ਸਕਦੇ ਹੋ। ਸ਼ੁੱਕਰ ਦਾ ਨਕਸ਼ਤਰ ਹੈ, ਵੈਲ ਡਰੈਸਡ ਰਹੋ, ਕੰਨਾਂ ਪਿੱਛੇ ਇਤਰ ਲਗਾਓ। ਜੈਮਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਕੋਈ ਪੇਪਰ ਵਰਕ ਦੀ ਕੋਈ ਪ੍ਰੋਬਲਮ ਚੱਲ ਰਹੀ ਸੀ ਤਾਂ ਉਹ ਤੁਹਾਡੀ ਠੀਕ ਹੋਣ ਵਾਲੀ ਆ। ਸ਼ੁੱਕਰ ਦਾ ਨਕਸ਼ਤਰ ਜੋ ਹੈ ਵਧੀਆ ਹੈ। ਪ੍ਰੇਮ ਸੰਬੰਧਾਂ ਵਿੱਚ ਆਪਣੇ ਪੁਰਾਣੇ ਦੋਸਤ ਮਿੱਤਰਾਂ ਨੂੰ ਮਿਲ ਕੇ ਗੱਲ ਕਰਨੀ ਤੁਹਾਡੇ ਲਈ ਵਧੀਆ ਤੇ ਤੁਹਾਡੇ ਕਹਿ ਸਕਦੇ ਹਾਂ ਦਿਨ ਨੂੰ ਬੈਸਟ ਬਣਾ ਸਕਦੀ ਹੈ। ਉਹਨਾਂ ਨਾਲ ਬਾਹਰ ਖਾਣਾ ਖਾਣ ਵੀ ਜਾ ਸਕਦੇ ਹੋ, ਦਿਨ ਵਧੀਆ ਜੀ। ਬਸ ਬੁੱਧ ਨੂੰ ਵੀ ਤੁਸੀਂ ਸ਼ੁਭ ਰੱਖਣਾ ਤੇ ਹਰੇ ਰੰਗ ਦਾ ਰੁਮਾਲ ਆਪਣੇ ਕੋਲ ਰੱਖ ਲੈਣਾ। ਕੈਂਸਰ ਕਰਕ ਰਾਸ਼ੀ ਦੀ ਗੱਲ ਕਰਦੇ ਹਾਂ। ਕਰਕ ਰਾਸ਼ੀ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਕਰਕ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਬਚਣਾ ਹੈ ਐਲੀਗੇਸ਼ਨ ਤੋਂ, ਬਚਣਾ ਹੈ ਕਿਸੇ ਦੇ ਉਲਝੇਵਿਆਂ ਤੋਂ, ਜ਼ਮਾਨਤ ਕਮਾਨਤ ਤੋਂ ਔਰ ਕਿ ਸੰਗਤ ਤੋਂ। ਖਾਸ ਤੌਰ ਤੇ ਸੰਗਤ ਦੀ ਰੰਗਤ ਦਾ ਅਸਰ ਨੈਚੁਰਲੀ ਹੋ ਜਾਂਦਾ। ਸ਼ੁੱਕਰ ਅੱਠਵੇਂ ਸਥਾਨ ਵਿੱਚ ਹੈ, ਤਾਂ ਇਸ ਕਰਕੇ ਕਿਸੇ ਨਾਲ ਕੋਈ ਇੱਦਾਂ ਦਾ ਪ੍ਰੋਮਿਸ ਨਹੀਂ ਕਰਨਾ, ਕੋਈ ਕਿਸੇ ਨੂੰ ਆਪਣੇ ਪ੍ਰੂਫ ਵਗੈਰਾ ਨਹੀਂ ਦੇਣੇ, ਯਾਨੀ ਕੋਈ ਨਾ ਕੋਈ ਪਰੇਸ਼ਾਨੀ ਦਿਮਾਗ ਤੇ ਕਿ ਉਹਨੇ ਇਹ ਕਹਿ ਦਿੱਤਾ, ਉਹ ਕਰ ਦਿੱਤਾ, ਐਲੀਗੇਸ਼ਨ ਵਗੈਰਾ ਲੱਗ ਸਕਦੀ ਹੈ, ਧਿਆਨ ਰੱਖੋ। ਮੰਗਲ ਕੌਨਫੀਡੈਂਸ ਵਧਾ ਰਿਹਾ, ਠੀਕ ਹੈ, ਪਰ ਲਾਲ ਰੰਗ ਅੱਜ ਨਹੀਂ ਪਾਉਣਾ। ਲਿਓ ਸਿੰਘ ਰਾਸ਼ੀ, ਸਿੰਘ ਰਾਸ਼ੀ ਵਾਲਿਆਂ ਦੀ ਹੁਣ ਸਿਹਤ ਠੀਕ ਹੁੰਦੀ ਜਾਏਗੀ। ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਥੋੜਾ ਜਿਹਾ ਮਿੱਠੇ ਦਾ ਸੇਵਨ ਘੱਟ ਕਰੋ, ਹਨਾ। ਮਿੱਠਾ ਗਾਂ ਨੂੰ ਜ਼ਰੂਰ ਤੁਸੀਂ ਖਿਲਾ ਸਕਦੇ ਹੋ। ਹਾਂ, ਜੋ ਕੰਮ ਕਾਰ ਡਿਲੇ ਹੋ ਰਹੇ ਆ ਉਹਨਾਂ ਨੂੰ ਸਹੀ ਤਰੀਕੇ ਨਾਲ ਚੱਲਣ, ਤਾਂ ਉਹਦੇ ਲਈ ਤੁਸੀਂ ਰਸੋਈ 'ਚ ਬੈਠ ਕੇ ਖਾਣਾ ਖਾਓ ਤਾਂ ਕਿ ਸ਼ੁਭ ਹੋਵੇ ਗ੍ਰਹਿਣ, ਤੇ ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਪਾ ਦਿਓ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰਦੇ ਹਾਂ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਜੋ ਸ਼ੁੱਕਰ ਦਾ ਨਕਸ਼ਤਰ ਮਿੱਤਰ, ਕਿਸਮਤ ਦਾ ਪੂਰਾ ਸਾਥ, ਯਾਤਰਾ ਹੋ ਸਕਦੀ ਹੈ। ਕਿਤੇ ਪਾਰਟੀ ਫੰਕਸ਼ਨ ਅਟੈਂਡ ਕਰਨ ਜਾ ਸਕਦੇ ਹੋ, ਮਾਲ ਘੁੰਮਣ ਜਾ ਸਕਦੇ ਹੋ। ਇੱਦਾਂ ਦਾ ਤੁਹਾਡਾ ਰਹੇਗਾ ਕਿ ਚਲੋ ਆਹ ਕੀਤਾ ਜਾਵੇ, ਉਹ ਕੀਤਾ ਜਾਵੇ, ਤਾਂ ਵਧੀਆ ਹੀ ਆ। ਪਰ ਥੋੜਾ ਜਿਹਾ ਹੈਵੀ ਖਾਣੇ ਤੋਂ ਪਰਹੇਜ਼ ਰੱਖੋ, ਥੋੜੀ ਹਾਜ਼ਮੇ ਦੀ ਪਰੇਸ਼ਾਨੀ ਆ ਸਕਦੀ ਆ। ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਕੀ ਕਰਨਾ ਤੁਸੀਂ? ਮੱਥੇ ਤੇ ਚੰਦਨ ਲਗਾ ਲੈਣਾ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਨਕਸ਼ਤਰ ਬਹੁਤ ਸ਼ੁਭ, ਬਹੁਤ ਅੱਛਾ ਜਾਏਗਾ ਤੁਹਾਡਾ ਦਿਨ। ਆਪਣੇ ਲਈ ਸੋਚੋਗੇ, ਆਪਣੇ ਆਪ ਕੋਈ ਜਿਮ ਵਗੈਰਾ ਜੁਆਇਨ ਕਰਨ ਲਈ, ਕੋਈ ਕੋਈ ਕਹਿ ਸਕਦੇ ਹਾਂ ਆਪਾਂ ਕਿ ਮੂਵੀ ਵਗੈਰਾ ਦੇਖਣ ਦਾ ਮਨ ਬਣ ਰਿਹਾ ਹੋਵੇ ਤਾਂ ਜਾਓ। ਕੱਪੜੇ ਸ਼ਾਪਿੰਗ ਵੀ ਕਰ ਸਕਦੇ ਹੋ ਤੁਸੀਂ, ਕੱਪੜੇ ਵਗੈਰਾ ਖਰੀਦ ਸਕਦੇ ਹੋ, ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ। ਸ਼ੁੱਕਰ ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਅੱਛਾ ਨੇਮ ਫੇਮ ਤੇ ਸੋਸ਼ਲ ਮੀਡੀਆ ਤੇ ਵਧੀਆ ਤੁਹਾਡੀ ਪ੍ਰਸ਼ੰਸਾ ਹੋ ਸਕਦੀ ਹੈ। ਕੰਮ ਤੋਂ ਕੋਈ ਵੀ ਤੁਸੀਂ ਕਰਦੇ ਹੋ ਉਹਦੇ ਲਈ। ਤਾਂ ਕੀ ਕਰਨਾ ਜੀ? ਪਤਾਸੇ ਦਾ ਸੇਵਨ ਕਰਨਾ ਤੇ ਪਤਾਸੇ ਤੁਸੀਂ ਧਾਰਮਿਕ ਸਥਾਨ ਤੇ ਰੱਖ ਵੀ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸ਼ਾਦੀ ਲਈ ਕੋਈ ਆਫਰ ਆ ਸਕਦੀ ਆ। ਸ਼ੁੱਕਰ ਦਾ ਨਕਸ਼ਤਰ ਬਿਜ਼ਨਸ ਕੰਮ ਕਰ ਲਈ ਚੰਗਾ ਹੈ। ਤਕਰੀਬਨ ਰੂਟੀਨ ਨਾਲ ਚੱਲਦੀ ਜ਼ਿੰਦਗੀ ਜੋ ਹੈ, ਤੁਸੀਂ ਕੋਈ ਐਡੀਸ਼ਨਲ ਕੰਮ ਆਪਣੇ ਸੋਚ ਰਹੇ ਹੋ ਕਿ ਨਾਲ ਕਰ ਲਿਆ ਜਾਵੇ ਤਾਂ ਉਹਦੇ ਲਈ ਵੀ ਸਿਤਾਰੇ ਤੁਹਾਡੇ ਸਾਥ ਦੇਣਗੇ। ਮਾਨਸਿਕ ਖੱਜਲ ਖਵਾਰੀ ਨਾ ਹੋਵੇ ਕਿਸੇ ਚੀਜ਼ ਦੇ ਲਈ ਤਾਂ ਇਹਦੇ ਲਈ ਇੱਕ ਤਾਂ ਹਰਾ ਰੰਗ ਨਹੀਂ ਪਾਉਣਾ ਤੇ ਦੂਜਾ ਚੰਦਰ ਨੂੰ ਸ਼ੁਭ ਕਰਨ ਦੇ ਲਈ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਸਰਕਲ ਦਾ ਪੂਰਾ ਸਾਥ ਮਿਲਣ ਵਾਲਾ ਧਨੂ ਰਾਸ਼ੀ ਵਾਲਿਆਂ ਨੂੰ। ਸ਼ੁੱਕਰ ਦਾ ਨਕਸ਼ਤਰ ਜੋ ਹੈ ਇਨਕਮ ਲਈ, ਕੰਮ ਲਈ, ਕਾਰੋਬਾਰ ਲਈ ਤਾਂ ਚੰਗਾ ਹੈ, ਪਰ ਸਿਹਤ ਲਈ ਚੰਗਾ ਕੋਈ ਨਹੀਂ ਹੈ। ਕੋਈ ਵੀ ਮੈਡੀਸਨ ਚੱਲਦੀ ਹੈ ਤਾਂ ਉਹ ਰੈਗੂਲਰ ਲਓ, ਆਪਣੀ ਸਿਹਤ ਦਾ ਧਿਆਨ ਰੱਖੋ, ਲੇਜ਼ੀਪਨ ਤੋਂ ਥੋੜਾ ਬਚੋ ਤੇ ਜੀਵਨ ਸਾਥੀ ਦੇ ਨਾਲ ਮਧੁਰ ਸੰਬੰਧ ਰਹਿਣ, ਇਹਦੇ ਲਈ ਬਾਣੀ 'ਚ ਮਿਠਾਸ ਵੀ ਰੱਖੋ। ਦੂਸਰੇ ਬੈਠਾ ਸੂਰਜ ਥੋੜਾ ਬਾਣੀ 'ਚ ਰੱਤਾਪਨ ਦੇ ਰਿਹਾ। ਕੈਪਰੀਕੌਨ ਮਕਰ ਰਾਸ਼ੀ ਦੇ ਲਈ ਜੀ ਸੂਰਜ ਅੱਠਵੇਂ ਸਥਾਨ ਵਿੱਚ ਹੈ। ਬਣਦੇ ਬਣਦੇ ਕੰਮਾਂ 'ਚ ਇੱਕਦਮ ਪਈ ਰੁਕਾਵਟ ਜਾਂ ਕੋਈ ਪਰੇਸ਼ਾਨੀ ਆਈ, ਜਿਸ ਕਰਕੇ ਪਰੇਸ਼ਾਨੀ ਵੱਧ ਵੀ ਸਕਦੀ ਆ, ਕਿਉਂਕਿ ਮੰਗਲ ਜੋ ਹੈ ਨਾ, ਸੂਰਜ ਲਗਨ 'ਚ ਬੈਠਾ, ਮੰਗਲ ਸਾਹਮਣੇ ਆ, ਉਤਾਵਲਾਪਨ, ਬੇਚੈਨੀ ਤੇ ਹੋਈ ਹੈ, ਗੁੱਸਾ ਵੀ ਆ ਰਿਹਾ, ਇਰੀਟੇਸ਼ਨ ਵੀ ਹੋ ਰਹੀ ਹੈ। ਉੱਪਰ 'ਚ ਚੰਦਰ ਅੱਠਵੇਂ ਸਥਾਨ ਵਿੱਚ ਹੈ, ਮਨ ਦਾ ਖੂਹ ਵਿੱਚ ਬੈਠਣਾ ਜੋ ਚੀਜ਼ਾਂ ਨੂੰ, ਗੱਲਾਂ ਨੂੰ ਜਾਂ ਕਿਸੇ ਵੀ ਚੀਜ਼ ਨੂੰ ਦਿਮਾਗੀ ਉਲਝੇਵਾਂ ਵਧਾ ਸਕਦਾ ਹੈ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਜੀ? ਚੰਦਰ ਨੂੰ ਸ਼ੁਭ ਕਰਨਾ ਅੱਜ, ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦਿਓ ਤੇ ਦੁੱਧ ਮੱਥੇ ਤੇ ਵੀ ਲਾਓ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਔਲਾਦ ਨੂੰ ਲੈ ਕੇ ਥੋੜੀ ਪਰੇਸ਼ਾਨੀ ਵਧੀ ਹੈ, ਬੱਚਿਆਂ ਦੀ ਸੈਟਿੰਗ ਨੂੰ ਲੈ ਕੇ ਪਰੇਸ਼ਾਨੀ ਵਧੀ ਹੈ। ਕੰਮਕਾਰ ਹੈ, ਧਨ ਆ ਰਿਹਾ ਜੀ, ਸਭ ਕੁਝ ਠੀਕ ਹੈ, ਪਰ ਰੁਕ ਨਹੀਂ ਰਿਹਾ, ਪੈਸੇ ਖਰਚ ਬੜੇ ਹੋ ਰਹੇ ਆ, ਵਾਧੂ ਜੀ ਖੱਜਲ ਖਵਾਰੀ ਅਸੀਂ ਦਿਮਾਗ ਤੇ ਲਈ ਬੈਠੇ ਆ ਤੇ ਇਹ ਜੋੜੀ ਆ ਉਹ ਤੁਹਾਨੂੰ ਐਵੇਂ ਹੀ ਪਰੇਸ਼ਾਨੀ ਕਰ ਦੇਗੀ। ਤੇ ਇਹਦੇ ਲਈ ਤੁਸੀਂ ਕੀ ਕਰਨਾ? ਸ਼ੁੱਕਰ ਸ਼ਨੀ ਨੂੰ ਸ਼ੁਭ ਕਰਨਾ ਹੈ, ਦਹੀਂ ਧਾਰਮਿਕ ਸਥਾਨ ਤੇ ਰੱਖ ਦੇਣਾ, ਦੁੱਧ ਮਲ ਕੇ ਨਹਾ ਲੈਣਾ, ਬ੍ਰਹਸਪਤ ਸ਼ੁਭ ਫਲ ਦਵੇ, ਬਜ਼ੁਰਗਾਂ ਦੇ ਪੈਰੀ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਅੱਜ ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਜੋ ਕਿ ਧਨ ਕੰਮ ਲਈ, ਬਿਜ਼ਨਸ ਲਈ ਤਾਂ ਅੱਛਾ ਹੈ, ਪਰ ਸਿਹਤ ਲਈ ਖਰਾਬ ਹੈ। ਕਿਸੇ ਨਾਲ ਕੀਤੀ ਡੀਲ ਨੁਕਸਾਨ ਹੀ ਕਰਾਏਗੀ। ਪੈਸੇ ਦਾ ਲੈਣ ਦੇਣ ਬਹੁਤ ਬਹੁਤ ਧਿਆਨ ਨਾਲ ਕਰੋ, ਇਹ ਨਾ ਹੋਵੇ ਕਿ ਦਿੱਤਾ ਪੈਸਾ ਪਹਿਲਾਂ ਨਹੀਂ ਵਾਪਸ ਆ ਰਿਹਾ ਤੇ ਹੋਰ ਕਿਸੇ ਉਲਝੇਵੇਂ ਵਿੱਚ ਜ਼ਿਆਦਾ ਪ੍ਰੋਫਿਟ ਦੇ ਲਾਲਚ ਵਿੱਚ ਤੁਸੀਂ ਫਸ ਜਾਓ, ਠੀਕ ਹੈ। ਹਾਂ, ਫਿਸਲਣ ਦਾ ਡਰ ਵੀ ਹੈ ਤੇ ਪੈਰ ਗਿੱਟੇ ਤੇ ਸੱਟ ਵੀ ਲੱਗ ਸਕਦੀ ਹੈ, ਤਾਂ ਆਪਣਾ ਵਾਹਨ ਵੀ ਬਹੁਤ ਧਿਆਨ ਨਾਲ ਚਲਾਉਣਾ ਹੈ, ਠੀਕ ਹੈ। ਬਾਂਹ ਮੋਢੇ 'ਚ ਦਰਦ ਹੋ ਰਿਹਾ ਹੋਵੇ ਤਾਂ ਪੰਛੀਆਂ ਨੂੰ ਸਤਨਾਚਾ ਪਾ ਦਿਓ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਕਿੱਦਾਂ ਕੀ ਕਹਿੰਦੇ ਆ ਤੁਹਾਡੇ ਸਿਤਾਰੇ, ਇਸ ਮੁਤਾਬਕ ਆਪਾਂ ਚਰਚਾ ਕੀਤੀ ਕਿਹੜੇ ਗ੍ਰਹਿ ਕਿੱਥੇ ਬੈਠ ਕੇ ਕੀ ਪਰੇਸ਼ਾਨੀਆਂ ਦਿੰਦਾ ਹੈ, ਹਨਾ। ਤੇ ਹੁਣ ਆਪਾਂ ਜਾਣਦੇ ਹਾਂ ਵਾਸਤੂ ਟਿਪ। ਵਾਸਤੂ ਦੇ ਮੁਤਾਬਕ ਸਭ ਕੁਝ ਸਹੀ ਹੈ, ਠੀਕ ਹੈ, ਓਕੇ ਹੈ, ਕੀ ਸਹੀ ਹੈ, ਵਾਸਤੂ ਕਰਵਾਇਆ ਹੈ ਜੀ, ਪਰੇਸ਼ਾਨੀ ਫਿਰ ਵੀ ਹੈ, ਇਹ ਕਿਉਂ ਹੈ? ਜਦੋਂ ਤੱਕ ਅਸੀਂ ਆਪਣਾ ਆਲਾ ਦੁਆਲਾ ਨਹੀਂ ਸਾਫ਼ ਕਰਦੇ, ਜਦੋਂ ਤੱਕ ਸਾਡੇ ਘਰ ਦੀ ਨਾਰਥ ਦਿਸ਼ਾ ਨਹੀਂ ਕਲੀਅਰ ਹੁੰਦੀ ਜਾਂ ਉਸ ਜਗ੍ਹਾ ਤੇ ਮੰਨ ਲਓ ਕਿ ਪਾਣੀ ਨਹੀਂ ਖੜਾ ਜਾਂ ਕੂੜਾ ਕਰਕਟ ਨਹੀਂ ਪਿਆ, ਤਾਂ ਉਦੋਂ ਤੱਕ ਨਾਰਥ ਦਿਸ਼ਾ ਦਾ ਸ਼ੁਭ ਫਲ ਤੁਹਾਨੂੰ ਮਿਲੇਗਾ। ਤਾਂ ਆਪਣੇ ਘਰ ਦੇ ਆਲੇ ਦੁਆਲੇ ਵੀ ਸਾਫ਼ ਰੱਖਣਾ ਚਾਹੀਦਾ ਏ। ਇਹ ਨਹੀਂ ਹੈ ਕਿ ਬਾਈ ਅਸੀਂ ਆਪਣਾ ਘਰ ਸਾਫ਼ ਹੈ, ਵਾਸਤੂ ਮੁਤਾਬਕ ਬਣਾਇਆ ਹੋਇਆ ਹੈ ਤੇ ਘਰ ਤੋਂ ਨਿਕਲਦਿਆਂ ਸਾਰ ਬਾਹਰ ਕਿਸੇ ਪਾਸੇ ਕੂੜੇ ਦਾ ਢੋਲ ਢੋਲ ਪਿਆ ਵੇ, ਕਿਸੇ ਪਾਸੇ ਕੁਛ ਪਿਆ ਹੈ ਤੇ ਕਿਸੇ ਪਾਸੇ ਕੁਛ ਪਿਆ ਹੈ। ਇੱਧਰ ਉੱਧਰ ਖਿੰਡਿਆ ਸਮਾਨ ਅਗਰ ਘਰ 'ਚ ਚੰਗਾ ਨਹੀਂ ਨਾ ਲੱਗਦਾ ਤਾਂ ਬਾਹਰ ਵੀ ਚੰਗਾ ਨਹੀਂ ਲੱਗਦਾ। ਤਾਂ ਇਸ ਕਰਕੇ ਜਦੋਂ ਤੁਸੀਂ ਘਰ ਦੀ ਸਫਾਈ ਕਰਦੇ ਹੋ ਤਾਂ ਬਾਹਰ ਵੀ ਆਲੇ ਦੁਆਲੇ ਸਫਾਈ ਰੱਖਿਆ ਕਰੋ। ਨਾਲ ਹੀ ਡਸਟਬਿਨ ਵਗੈਰਾ ਰੱਖਣੇ ਆ ਤਾਂ ਉਹ ਇੱਕ ਪਾਸੇ ਕਰਕੇ ਰੱਖਣੇ ਚਾਹੀਦੇ, ਇਹ ਨਹੀਂ ਕਿ ਦਹਿਲੀਜ਼ਾਂ ਦੇ। ਕਈ ਵਾਰੀ ਨਾ ਦੇਖਿਆ ਆਪਾਂ ਘਰ ਦੇ ਬਾਹਰ ਇੱਕ ਡਸਟਬਿਨ ਰੱਖ ਦਿੰਦੇ ਆ ਕਿ ਆਲੇ ਦੁਆਲੇ ਕੋਈ ਚੀਜ਼ ਨਾ ਸਿੱਟੀ ਜਾਵੇ ਤੇ ਇਹਦੇ ਵਿੱਚ ਪਾ ਦੇਣਗੇ। ਘਰ ਦੇ ਸਾਹਮਣੇ ਪਿਆ ਡਸਟਬਿਨ ਜਾਂ ਨਾਲ ਪਿਆ ਡਸਟਬਿਨ ਜੋ ਹੈ ਰਾਹੂ ਹੈ, ਜੇ ਤੁਸੀਂ ਭਾਵੇਂ ਘਰ ਤੋਂ ਬਾਹਰ ਹੀ ਰਾਹੂ ਰੱਖਿਆ ਪਰ ਹੈ ਤਾਂ ਤੁਹਾਡੇ ਗੇਟ ਦੇ ਸਾਹਮਣੇ ਪਿਆ। ਤਾਂ ਘਰ ਤੋਂ ਬਾਹਰ ਕੂੜਾ ਕਰਕਟ ਕਰਨ ਵਾਲੇ ਕਈ ਵਾਰੀ ਅਸੀਂ ਰੱਖ ਦਿੰਦੇ ਹਾਂ ਜੀ ਇਕੱਠੇ ਜਿਹੇ ਕਰਕੇ ਪੱਤੇ ਕਿ ਜਦੋਂ ਇਕੱਠੇ ਹੋਣਗੇ ਬਾਅਦ 'ਚ ਹੀ ਜਲਾ ਦਾਂਗੇ। ਨਾ, ਉਹ ਜਲੇ ਹੋਏ ਪੱਤੇ ਤੁਹਾਡੇ ਘਰ ਦਾ ਧੂੰਆਂ ਆਏਗਾ ਤੇ ਉਹ ਖਰਾਬ ਕਰੇ। ਘਰ ਤੋਂ ਦੂਰ ਕਿਤੇ ਸਿੱਟੋ, ਟੋਆ ਪੱਟ ਕੇ ਸਿੱਟੋ, ਪੱਤੇ ਗਲ ਜਾਂਦੇ ਆ। ਜੋ ਮੋਮ ਜਾਮੇ ਦੇ ਲਿਫਾਫੇ ਵਗੈਰਾ ਨੇ ਉਹਨਾਂ ਨੂੰ ਤੁਸੀਂ ਅਲੱਗ ਤੋਂ ਡਿਸਟਰੋਏ ਕਰੋ, ਜਿਸ ਤਰ੍ਹਾਂ ਵੀ ਕਰਨਾ ਹੈ ਕਿਸੇ ਚੀਜ਼ 'ਚ ਪਾ ਕੇ ਉਹਨੂੰ ਦੱਬੋ ਨਾ, ਉਹਨਾਂ ਨੂੰ ਤੁਸੀਂ ਜਲਾ ਸਕਦੇ ਹੋ ਇੱਧਰ ਉੱਧਰ, ਪਲਾਸਟਿਕ ਹੈ ਜਾਂ ਕਿਸੇ ਨੂੰ ਦੇ ਸਕਦੇ ਹੋ। ਪਰ ਮੇਨ ਗੱਲ ਇਹ ਆ, ਘਰ ਦਾ ਵਾਸਤੂ ਬਹੁਤ ਮਾਇਨੇ ਰੱਖਦਾ ਹੈ, ਪਰ ਘਰ ਦੇ ਆਲੇ ਦੁਆਲੇ ਦਾ ਵਾਸਤੂ ਮਾਇਨੇ ਵੀ ਰੱਖਦਾ ਹੈ, ਠੀਕ ਹੈ ਨਾ? ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।